1,94,000 ਰੁਪਈਆ ਜਿਹੜੀ Subsidy ਆ ਉਹ ਬੋਰਨ ਸਟੀਲ ਕਹਿ ਸਾਰੀਆਂ ਕੰਪਨੀਆਂ ਦੀਆਂ ਨੇ, ਇਹ ਤੁਹਾਨੂੰ Maschio ਵਾਲੇ ਰਿਟਰਨ 'ਚ ਵੀ ਦੇਣਗੇ ਵੀ ਹਾਂ ਵਾਕਈ ਬੋਰਨ ਸਟੀਲ ਦੇ ਬਲੇਡ ਨੇ। ਨਟ ਢਿੱਲਾ ਵੀ ਹੋ ਜਾਣ, ਚੂੜੀਆਂ ਰਹਿ ਗਈਆਂ ਤਾਂ ਵੀ ਖੁੱਲ ਕੇ ਤੁਹਾਡਾ ਬਲੇਡ ਡਿੱਗਦਾ ਨਹੀਂ ਹੈਗਾ ਵਾਹਣ ਦੇ ਵਿੱਚ। ਡਿਸਕ ਇੰਨੀ ਜ਼ਿਆਦਾ ਰੈਲੀ ਆ ਵੀ ਇਸ ਤਰ੍ਹਾਂ ਉਂਗਲ ਦੇ ਨਾਲ ਹੀ ਦੇਖੋ ਕਿੰਨੇ ਗਰੀਸਲੈਸ ਵਾਇਰਿੰਗ ਨੇ ਸਾਰੇ, ਕੋਈ ਗਰੀਸ ਕਰਨ ਦੀ ਲੋੜ ਨਹੀਂ ਕਿਸੇ ਵੀ ਵਾਇਰਿੰਗ ਨੂੰ ਡਿਸਕਾਂ ਦੇ ਵਿੱਚ। ਰੋਟਾਵੇਟਰ ਸਾਰੇ ਸੁਪਰ ਸੀਡਰਾਂ ਦਾ ਨਹੀਂ ਬਣਦਾ। ਵੀਰੋ, ਸੈਕਸ਼ਨ ਲੈਟਰ ਜਾਰੀ ਹੋਏ ਨੂੰ ਕਾਫੀ ਟਾਈਮ ਹੋ ਗਿਆ ਤੇ Subsidy ਦੇ ਸਿਰਫ 2-3 ਕੁ ਦਿਨ ਰਹਿ ਗਏ। 2 ਦਿਨਾਂ ਦੇ ਵਿੱਚ ਵਿੱਚ ਜੇ Subsidy ਲੈ ਲਈ ਠੀਕ ਆ, ਨਹੀਂ ਹੋ ਜੂ Subsidy ਕੈਂਸਲ। ਗੱਲ ਕਰ ਰਹੇ ਆ ਗੁਰਦਾਸਪੁਰ ਡਿਸਟ੍ਰਿਕਟ ਦੀ। ਗੁਰਦਾਸਪੁਰ ਦੇ ਵਿੱਚ ਕਾਫੀ ਦਿਨ ਹੋ ਗਏ ਸੈਕਸ਼ਨ ਲੈਟਰ ਜਾਰੀ ਹੋਏ ਨੂੰ ਤੇ ਕਿਸਾਨ ਟਰੈਕਟਰਸ ਵਾਲਿਆਂ ਦੇ ਖੜੇ ਆ, ਜਿਨ੍ਹਾਂ ਦੀ ਸਵਰਾਜ ਦੀ ਬਹੁਤ ਵੱਡੀ ਡੀਲਰਸ਼ਿਪ ਹੈ, ਕਾਫੀ ਵੈਰਾਈਟੀ ਆ ਤੇ ਇਹਨਾਂ ਨੇ Maschio ਦੀ ਵੀ ਡੀਲਰਸ਼ਿਪ ਲੈ ਲਈ। Maschio ਦੀ ਡੀਲਰਸ਼ਿਪ ਖੁੱਲ ਚੁੱਕੀ ਆ ਤੇ ਇੱਥੇ ਫੁੱਲ ਸਟਾਕ ਤੁਹਾਨੂੰ Super seeder, rotavator, mulcher ਤੇ ਐਮਬੀ ਪਲਾ ਜਿਹੜੀ ਇਹਨਾਂ ਦੀ ਉਹ ਆਉਂਦੀ ਆ ਫਰਬੋ ਰੇਹ ਖਿਲਾਰਨ ਵਾਲੀ, ਉਹ ਵੀ ਮਿਲ ਜੂਗੀ। ਤੇ Super seeder ਤੇ Subsidy ਦੇ ਥੋੜੇ ਦਿਨ ਰਹਿ ਗਏ। ਜੇ ਗੱਲ ਕਰੀਏ Super seeder ਦੀ ਤਾਂ Maschio ਦਾ Super seeder ਤੁਹਾਨੂੰ ਪਤਾ, Maschio ਜਿਹੜਾ ਵਰਲਡ ਲੈਵਲ ਦਾ ਬ੍ਰਾਂਡ ਆ। ਬਿਜਾਈ ਵਾਲੀਆਂ ਮਸ਼ੀਨਾਂ ਦੇ ਵਿੱਚ, ਸੋਇੰਗ ਮਸ਼ੀਨਾਂ ਦੇ ਵਿੱਚ ਗਸਪਾਰਡੋ ਵਰਲਡ ਦੀ ਨੰਬਰ 1 ਕੰਪਨੀ ਹੈਗੀ ਆ, ਇਹ ਗੱਲ ਸੱਚ ਹੈ, ਸਰਚ ਕਰਕੇ ਦੇਖ ਸਕਦੇ ਹੋ ਇੰਟਰਨੈਟ ਤੇ। ਤੇ ਬਾਕੀ ਜੇ ਕੁਆਲਿਟੀ ਦੀ ਗੱਲ ਕਰੀਏ ਤਾਂ ਇੱਥੋਂ ਆ ਜਾਓ ਡਿਸਕ ਤੋਂ। ਇਹਦੀ ਡਿਸਕ ਤੁਸੀਂ ਦੇਖਣ ਸਾਰ ਦੱਸ ਦਿਓਗੇ, ਮਟੀਰੀਅਲ ਹੀ ਇੰਨਾ ਘੈਂਟ ਲੱਗਿਆ ਹੋਇਆ, ਤੁਸੀਂ ਕੱਲੀ ਕੱਲੀ ਚੀਜ਼ ਹੈ ਜਿਹੜੀ ਤੁਹਾਨੂੰ ਦਿਸੂਗੀ ਵੀ ਹਾਂ ਕੁਆਲਿਟੀ ਹੈਗੀ ਆ। ਪੇਂਟ ਦੀ ਗੱਲ ਕਰੀਏ, ਨੈਨੋ ਕੋਟਿੰਗ ਪੇਂਟ ਸਭ ਤੋਂ ਉੱਪਰ ਦੀ ਟੈਕਨੋਲੋਜੀ ਜਿਹੜੀ ਅੱਜ ਕੱਲ੍ਹ ਇੰਡਸਟਰੀ ਦੇ ਵਿੱਚ ਕੋਈ ਨਹੀਂ ਕਰ ਰਿਹਾ। ਤੇ ਵੈਲਡਿੰਗ, ਰੋਬੋਟਿਕ ਵੈਲਡਿੰਗ, ਉੱਪਰ ਹੱਥ ਫੇਰੋ ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਬਲੇਡ ਬਿਲਕੁਲ ਪਤਲੇ। ਬੋਰਨ ਸਟੀਲ ਕਹਿ ਸਾਰੀਆਂ ਕੰਪਨੀਆਂ ਦੀਆਂ ਨੇ, ਇਹ ਤੁਹਾਨੂੰ Maschio ਵਾਲੇ ਰਿਟਰਨ 'ਚ ਵੀ ਦੇਣਗੇ ਵੀ ਹਾਂ ਵਾਕਈ ਬੋਰਨ ਸਟੀਲ ਦੇ ਬਲੇਡ ਨੇ। ਕੱਲੇ ਕੱਲੇ ਬਲੇਡ ਤੇ Maschio ਦਾ ਲੋਗੋ ਲੱਗਿਆ ਮਿਲੂਗਾ। ਤੇ ਨਟ ਹੈ ਜਿਹੜਾ ਇਹਦਾ ਬਰੀਕ ਚੂੜੀ ਵਾਲਾ ਬਿਨਾਂ ਸੀਲ ਤੋਂ, ਜੇ ਨਟ ਢਿੱਲਾ ਵੀ ਹੋ ਜੇ, ਤਿੰਨ ਕੁ ਚੂੜੀਆਂ ਰਹਿ ਗਈਆਂ ਤਾਂ ਵੀ ਖੁੱਲ ਕੇ ਤੁਹਾਡਾ ਬਲੇਡ ਡਿੱਗਦਾ ਨਹੀਂ ਹੈਗਾ ਵਾਹਣ ਦੇ ਵਿੱਚ। ਇੰਨੀ ਕੁ ਕੁਆਲਿਟੀ ਹੈ ਇਹਨਾਂ ਦੀ, ਤਾਂ ਹੀ ਕਹਿੰਦੇ ਆ ਨਟ ਨਟ ਦਾ ਫਰਕ ਹੈ। ਤੇ ਸੀਡ ਐਡਜਸਟਰਾਂ ਦੀ ਗੱਲ ਕਰੀਏ ਜੇ ਤਾਂ 10 ਕਿਲੋ ਤੋਂ ਲੈ ਕੇ ਜਿੰਨਾ ਮਰਜ਼ੀ ਆਪਾਂ ਸੀਡ ਪਾ ਲਈਏ, ਐਕੂਰੇਸੀ ਇਹਦੀ ਕਿਲੋ ਕਿਲੋ ਦੀ ਆ। ਤੇ ਪਿਸਤੌਲ ਨੇ ਜਿਹੜੇ ਕਣਕ ਦੇ ਬੀਜ ਦੇ ਹਿਸਾਬ ਨਾਲ ਆਪਾਂ ਵੱਧ ਘੱਟ ਕਰ ਸਕਦੇ ਹਾਂ। ਦੇਖੋ ਇੱਥੇ ਇਹਨਾਂ ਨੇ ਤਿੰਨ ਮੋਡ ਦਿੱਤੇ ਹੋਏ ਨੇ, ਇਹਦੀ ਸੈਟਿੰਗ ਕਰ ਸਕਦੇ ਹਾਂ। ਤੇ ਫੂਡ ਗ੍ਰੇਡੇਬਲ ਮਟੀਰੀਅਲ ਦੇ ਪੈਪ, ਜਿਹਦੇ ਨਾਲ ਵਿੱਚ ਵੀ ਬੀ ਬਲੋਕੇਜ, ਰੇਹ ਬਲੋਕੇਜ ਦੀ ਕੋਈ ਸਮੱਸਿਆ ਨਹੀਂ ਆਉਂਦੀ ਤੇ ਕੋਈ ਕੈਮੀਕਲ ਰਿਐਕਸ਼ਨ ਨਹੀਂ ਹੁੰਦਾ। ਡਿਸਕ ਇੰਨੀ ਜ਼ਿਆਦਾ ਰੈਲੀ ਆ ਵੀ ਇਸ ਤਰ੍ਹਾਂ ਉਂਗਲ ਦੇ ਨਾਲ ਹੀ ਦੇਖੋ ਕਿੰਨੇ ਗੇੜੇ ਖਾਈ ਜਾਂਦੇ ਆ, ਹੱਥ ਦੇ ਨਾਲ ਘੁੰਮ ਜਾਣੀ ਹੈ। ਇਹ ਨਹੀਂ ਇੱਕ ਨਹੀਂ, ਜਿਹੜੀ ਜਿਹੜੀ ਮਰਜ਼ੀ ਡਿਸਕ ਘੁਮਾ ਲਓ, ਕੋਈ ਚੱਕਰ ਨਹੀਂ। ਤੇ ਬਾਕੀ ਜੇ ਗੱਲ ਕਰੀਏ ਵਾਇਰਿੰਗਾਂ ਦੀ, ਤਾਂ ਇੱਥੇ ਸਭ ਤੋਂ ਵੱਡੀ ਚੀਜ਼ ਆ ਜਾਂਦੀ ਆ, Super seeder ਲੈ ਲਿਆ, ਬਾਅਦ ਚ ਹਥੌੜੇ ਮਾਰੀ ਜਾਈਏ ਆਪਾਂ ਨੂੰ, ਫੇਰ ਕੋਈ ਵੀ ਇੰਪਲੀਮੈਂਟ ਆ ਚੰਗਾ ਨਹੀਂ ਲੱਗਦਾ। ਗਰੀਸਲੈਸ ਵਾਇਰਿੰਗ ਨੇ ਸਾਰੇ, ਕੋਈ ਗਰੀਸ ਕਰਨ ਦੀ ਲੋੜ ਨਹੀਂ ਕਿਸੇ ਵੀ ਵਾਇਰਿੰਗ ਨੂੰ। ਡਿਸਕਾਂ ਦੇ ਵਿੱਚ ਬਿਨਾਂ ਗਰੀਸ ਤੋਂ ਕੁਝ ਵੀ ਨਹੀਂ ਹੁੰਦਾ। ਇਹਨਾਂ ਦੀ ਲਾਈਫ ਇੰਨੀ ਜ਼ਿਆਦਾ ਹੈ ਤੇ ਇਦਾਂ ਹੀ ਚੱਲੀ ਜਾਣਾ ਇਹਨਾਂ ਨੇ, ਕੋਈ ਦਿੱਕਤ ਨਹੀਂ ਆਉਣੀ। ਸਕ੍ਰੈਪਰ ਵਗੈਰਾ ਕੰਪਨੀ ਨੇ ਪ੍ਰੋਪਰ ਬਣਾ ਕੇ ਲਾਏ ਨੇ, ਫਾਹਾ ਜਿਹਾ ਨਹੀਂ ਵੱਢਿਆ ਵੀ ਪੱਤੀਆਂ ਜਿਹੀਆਂ ਲਾਤੀਆਂ। ਤੇ ਬਾਕੀ ਜਿਵੇਂ ਰੋਟਾਵੇਟਰ ਦੇ ਥੱਲੇ ਆਉਂਦੀ ਆ, ਟੈਂਪਰ ਕਰਕੇ ਪੱਤੀ ਲਾਈ ਹੋਈ ਆ ਵੀ ਜਿਹੜੀ ਇਹਦੀ ਬਾਡੀ ਆ ਉਹ ਥੱਲਿਓਂ ਨਾ ਘਸੇ, ਤੇ ਆਹ ਪੱਤੀ ਜਦੋਂ ਘਸ ਗਈ ਤਾਂ ਤੁਹਾਨੂੰ ਕਿਸੇ ਵੀ ਡੀਲਰਸ਼ਿਪ ਤੋਂ ਤੁਸੀਂ ਨਵੀਂ ਲੈ ਕੇ ਚੇਂਜ ਕਰਕੇ ਪਾ ਸਕਦੇ ਹੋ। ਗੇਅਰ ਡਰਾਈਵ, ਚੈਨ ਡਰਾਈਵ, ਇੱਥੇ ਹੁਣ ਇੱਕ ਚੀਜ਼ ਧਿਆਨ ਦੇ ਵਿੱਚ ਕਰ ਲਓ ਵੀ ਰੋਟਾਵੇਟਰ ਸਾਰੇ ਸੁਪਰ ਸੀਡਰਾਂ ਦਾ ਨਹੀਂ ਬਣਦਾ, ਤੇ ਆਹ ਚੀਜ਼ ਸਿਰਫ ਮੈਸ਼ੀਓ ਇਹੀ ਜਿਹੀ ਕੰਪਨੀ ਹੈ ਜਿਹਨੇ ਇੰਨਾ ਘੈਂਟ ਕੰਮ ਕੀਤਾ, ਨਾਲੇ ਗੇਅਰ ਦਿੱਤਾ ਨਾਲੇ ਚੈਨ, ਸੈਮੀ ਗੇਅਰ ਡਰਾਈਵ। ਇੱਥੇ ਆਪਣਾ ਰੋਟਾਵੇਟਰ ਬਣਾਉਣ ਵਾਲਾ ਮਸਲਾ ਹੋ ਜਾਂਦਾ ਹੱਲ। ਇਹਦੇ ਦੋਨੇ ਰੋਲੇ ਹੋ ਜਾਣਗੇ ਅਲੱਗ, ਥੋੜੇ ਜਿਹੇ ਨਟ ਖੋਲ ਕੇ ਇਹਦੇ ਪਿੱਛੇ ਡਾਲਾ ਲੱਗ ਜੂ, ਪ੍ਰੋਪਰ ਡਾਲਾ ਲੱਗ ਕੇ ਰੋਟਾਵੇਟਰ ਬਣੂਗਾ। ਜਿਹੜਾ ਆਹ ਰੋਟਾਵੇਟਰ ਪਿਆ, ਇਹਦੇ ਨਾਲ ਦਾ ਰੋਟਾਵੇਟਰ Super seeder ਤੋਂ ਤਿਆਰ ਹੋ ਜੂ। ਜੇ Subsidy ਦੀ ਗੱਲ ਕਰੀਏ ਤਾਂ 1,20,000 ਰੁਪਿਆ ਇੰਡੀਵਿਜੂਅਲ Subsidy ਆ ਤੇ 1,94,000 ਰੁਪਿਆ ਜਿਹੜੀ Subsidy ਆ ਉਹ ਗਰੁੱਪ ਦੇ ਵਿੱਚ ਆ CRM scheme ਤੇ, ਮੈਸ਼ੀਓ ਦੇ Super seeder ਤੇ। ਬਾਕੀ ਸਪੇਅਰ ਪਾਰਟ ਵਗੈਰਾ A to Z ਤੁਹਾਨੂੰ ਸਪੇਅਰ ਪਾਰਟ ਮਿਲੂਗਾ। ਸਟਾਕ ਇਹਨਾਂ ਦੇ ਵਿੱਚ ਕੋਲੇ ਭਰਿਆ ਖੜਾ, ਬਹੁਤ ਜ਼ਿਆਦਾ ਸਟਾਕ ਆ। ਕਿਸੇ ਵੀ ਮੇਰੇ ਵੀਰ ਨੇ ਲੈਣਾ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵਰਾਜ ਕਿਸਾਨ ਟਰੈਕਟਰਜ਼ ਵਾਲੇ ਤੇ ਬਟਾਲੇ ਦੇ ਵਿੱਚ ਵੀ ਇਹਨਾਂ ਦੀ ਬ੍ਰਾਂਚ ਜਲਦੀ ਖੁੱਲ੍ਹ ਰਹੀ ਆ। ਸ੍ਰੀ ਹਰਗੋਬਿੰਦਪੁਰ ਸਾਹਿਬ ਤੇ ਕਾਦੀਆਂ ਜਲਦ ਹੀ ਮੈਸ਼ੀਓ ਦੀਆਂ ਬ੍ਰਾਂਚਾਂ ਇਹ ਵੀਰ ਲੈ ਕੇ ਆ ਰਹੇ ਨੇ। ਤੇ ਹੁਣ ਤੁਹਾਨੂੰ ਇੱਧਰ ਮਾਝੇ ਏਰੀਏ ਦੇ ਵਿੱਚ ਕੋਈ ਵੀ Super seeder, ਰੋਟਾਵੇਟਰ ਕੁਝ ਵੀ ਚਾਹੀਦਾ ਮੈਸ਼ੀਓ ਦਾ ਇੰਪਲੀਮੈਂਟ, ਤਾਂ ਵੀਰਾਂ ਨੇ ਬਹੁਤ ਵਧੀਆ ਡੀਲਰਸ਼ਿਪ ਖੋਲ੍ਹ ਚੁੱਕੀ ਆ, ਸਾਰਾ ਕੁਝ ਤੁਹਾਨੂੰ ਅਵੇਲੇਬਲ ਮਿਲੂਗਾ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, thank you.